ਹਾਂਜੀ ਡਾਕਟਰ ਸਾਹਿਬਾ ਜੀ ਜਿਹੜਾ ਉਪਰਾਲਾ ਕੀਤਾ ਗਿਆ ਇਸ ਹਾਲੀ ਵਿੱਚ ਇਸ ਬਾਰੇ ਥੋੜੀ ਜਾਣਕਾਰੀ ਜਰੂਰ ਤੇ ਆਪਣਾ ਨਾਮ ਦੱਸੋ ਮੈਂ ਡਾਕਟਰ ਜਗਜੀਤ ਸਿੰਘ ਵੈਟਨੀ ਆਫਟਰ ਤਰਨਤਾਰਨ ਅੱਜ ਸਾਡੇ ਪਸ਼ੂ ਪਾਲਣਗਰ ਉਤਰਨਤਨ ਵੱਲੋਂ ਪੰਜਾਬ ਕੋਸ਼ਿਸ਼ਾ ਕਮਿਸ਼ਨ ਪੰਜਾਬ ਸਰਕਾਰ ਵੱਲੋਂ ਦੇ ਸੇ ਜੋਗਸਤ ਦਾ ਇੱਕ ਤੇ ਇੱਕ ਸਰਹਾਲੀ गौशाला ਦੇ ਵਿੱਚ ਪਸ਼ੂ ਭਲਾਈ ਕੈਂਪ ਮਨ ਲਈ गौ ਭਲਾਈ ਕੈਂਪ ਲਾਇਆ ਗਿਆ ਕਿ ਆਵਾਰਾ ਗਊਆਂ ਦੀ ਜਿਹੜੀ ਦੇਖਭਾਲ ਕਰਦੇ ਆਂ गौशाला ਜਿਹੜੇ ਰਜਿਸਟਰਡ गौशाला ਹੁੰਦੇ ਆਂ ਨਾ ਫਿਰ ਉਹਨਾਂ ਨੂੰ ਪੰਜਾਬ ਸਰਕਾਰ ਵੱਲੋਂ ਜੋ ਵੀ ਮਦਦ ਮਿਲਦੀ ਹੈ ਉਹਦੀ ਅਸੀਂ ਦਵਾਈਆਂ ਦੁਈਆਂ ਲੈ ਕੇ ਜਿਵੇਂ ਅੱਜ ਸਾਨੂੰ 25000 ਦੇ ਦਵਾਈਆਂ ਸੀ ਉਸ गौਸ਼ਾਲਾ ਨੂੰ ਡਿਸਟ੍ਰੀਬਿਊਟ ਕੀਤੀਆਂ ਤਾਂ ਜੋ ਜਿਹੜੀਆਂ ਆਵਾਰਾ ਗਊਆਂ ਨੇ ਉਹਨਾਂ ਦੇ ਰੱਖ-ਰਖਾਅ ਉਹ ਸੰਬੰਧੀ ਜਾਂ ਕੋਈ ਆਉਣ ਵਾਲੀਆਂ ਬਿਮਾਰੀਆਂ ਹਨ ਉਹਨਾਂ ਨਾਲ ਸਹੀ ਤਰੀਕੇ ਨਾਲ ਇਲਾਜ ਕੀਤਾ ਜਾਵੇ ਤੇ ਫਿਰ ਵੀ ਜੇ ਕੋਈ ਹੋਰ ਕੋਈ ਮੁਸ਼ਕਲ ਆਂਦੀ ਹੈ ਤੇ ਉਹ ਸਾਡੇ ਨਾਲ ਸਲਾਮ ਵਾਲੇ ਜਿੰਨੇ ਵੀ ਸੇਵਾਦਾਰ ਨੇ ਉਹ ਸਾਡੇ ਨਾਲ ਸੰਪਰਕ ਕਰਕੇ ਜੋ ਵੀ ਉਹਨਾਂ ਦੀਆਂ ਮੁਸ਼ਕਲਾਂ ਹੁੰਦੀਆਂ ਅਸੀਂ ਉਹ ਹੱਲ ਕਰਨ ਦੀ ਕੋਸ਼ਿਸ਼ ਕਰਦੇ ਕਿਸੇ ਰੰਗ ਹੰਗਾਰਾ ਮੇਰੇ ਜੇ ਪਿੰਡ ਵਾਸੀ ਪਿੰਡ ਵਸੋ ਬਹੁਤ ਵਧੀਆ ਹੰਗਾਰਾ ਮਿਲਿਆ ਅਸੀਂ ਪਿਛਲੇ ਸਾਲ ਵੀ ਇੱਥੇ ਕੈਂਪ ਲਗਾਇਆ ਸੀ ਕਿਉਂਕਿ ਬਾਬਾ ਜਿਹੜੇ ਸਾਗੇ ਨੇ ਵਾਕਈ ਦਿਲੋਂ ਸੇਵਾ ਕਰਦੇ ਨੇ ਤੇ ਕੋਈ ਇਹਨਾਂ ਵਿੱਚ ਮਤਲਬ ਕਿ ਜਿਹਨੂੰ ਕਹਦੇ ਕਿ ਕੋਈ ਖਾਏ ਵਾਲੀ ਗੱਲ ਨਹੀਂ ਹੈ ਇੱਥੇ ਜਿਹੜੇ ਗਮੋਸਾਲਾ ਜੜੀਆਂ ਹੈਗੀਆਂ ਵਾ ਕਿ ਉਵਾਰਾ ਗਮੋ ਜਿਹਨਾਂ ਦੇ ਬਿਲਕੁਲ ਹੀ ਲੋਕਾਂ ਨੇ ਛੱਡਤਾ ਹੋਇਆ ਵਾ ਉਹ ਉਹਨਾਂ ਨੇ ਗਊਆਂ ਸਾਰੀਆਂ ਆਪਣੀਆਂ ਅਪਣਾਈਆਂ ਹੋਈਆਂ ਨੇ ਤੇ ਉਹਨਾਂ ਦਾ ਮਤਲਬ ਕਿ ਇਲਾਜ ਕਰਕੇ ਜਾਣ ਨੂੰ ਰੱਖ ਕੇ ਇਹ ਪੋਨੀ ਖਟਦੇ ਪਏ ਨੇ ਤੇ ਅਸੀਂ ਥੋੜਾ ਬੋਧ ਵਿੱਚ ਦਵਾਈਆਂ ਦੇ ਕੇ ਤੇ ਉਹ ਪੋਨ ਦੇ ਭਾਗੀ ਦਾ ਰਸ ਵੀ ਬੰਦ ਧੰਨਵਾਦ ਜੀ ਹਾਲਸਾ ਵਾਹਿਗੁਰੂ ਜੀ ਕੀ ਫਤਿਹ ਗੁਰੂ ਪਿਆਰੀ ਸਾਧ ਸੰਗ ਜੀਓ ਪੰਜਾਬ ਸਰਕਾਰ ਦਾ ਔਰ ਡਾਕਟਰ ਸਾਹਿਬਾਨ ਦਾ ਧੰਨਵਾਦ ਕਰਦੇ ਆ ਸੰਤ ਬਾਬਾ ਤਾਰਾ ਸਿੰਘ ਜੀ ਦੀ ਯਾਦਗਾਰੀ ਕਾਸ਼ਾ ਲਾ ਨੂੰ ਜਿਹੜੀ ਇਹ ਸਹਾਇਤਾ ਦੇ ਕੇ ਚੱਲੇ ਨੇ ਇਹ ਸਹਾਇਤਾ ਗਰੀਬਾਂ ਗੁਰਬਿਆਂ ਵਾਸਤੇ ਆ ਤਨੋਂ ਮਨੋਂ ਹੋ ਕੇ ਇਹਨਾਂ ਦਾ ਡਾਕਟਰੀ ਇਲਾਜ ਜੋ ਕੁਝ ਵੀ ਆ ਅੱਛੀ ਤਰ੍ਹਾਂ ਨਾ ਕਰਾਂਗੇ ਸੰਤ ਬਾਬਾ ਸੁਖਾ ਸਿੰਘ ਜੀ ਮਹਾਪੁਰਸ਼ ਬਾਬਾ ਹਾਕਮ ਸਿੰਘ ਜੀ ਔਰ ਪਤਵੰਤੇ ਮੇਰੇ ਯਦੀਪੁਰਛੀ ਨਗਰ ਦੇ ਰਹਿਣ ਵਾਲੇ ਜਹੇਦਾਰ ਵੀਰਾ ਸਿੰਘ ਜੀ ਦਾ ਧੰਨਵਾਦ ਔਰ ਜਹੇਦਾਰਾਂ ਦਾ ਬਹੁਤ ਧੰਨਵਾਦ ਸਰਪੰਚ ਸਾਹਿਬ ਜੀ ਦਾ ਬਹੁਤ ਧੰਨਵਾਦ ਜਿਨ੍ਹਾਂ ਨੇ ਟਾਈਮ ਚੋਂ ਟਾਈਮ ਕੱਢ ਕੇ ਔਰ ਜਿੰਨੇ ਵੀ ਸੰਗਤ ਆਈ ਆ ਸਾਰਿਆਂ ਦਾ ਦਇਤਨੋਂ ਧੰਨਵਾਦ ਸੰਤ ਬਾਬਾ ਸੁਖਾ ਸਿੰਘ ਜੀ ਮਹਾਪੁਰਸ਼ਾਂ ਵੱਲੋਂ ਸ਼ੀਰਵਾਦ ਆਪ ਜੀ ਨੂੰ ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਬਾਬਾ ਜੀ ਜਿਹੜਾ ਅੱਜ ਉਪਰਾਲਾ ਕੀਤਾ ਗਿਆ ਜੇ ਆਪਾਂ ਦੇਖਦੇ ਹਾਲਾਤ ਜਿਸ ਤਰੀਕੇ ਦੇ ਬਣ ਗਿਆ ਗਉਂਆਂ ਜਿਹੜੀਆਂ ਨੇ ਹਾਈਵੇ ਤੇ ਘੁੰਮਦੀਆਂ ਐਕਸੀਡੈਂਟ ਦੇ ਸ਼ਿਕਾਰ ਹੁੰਦੀਆਂ ਜਿਹੜੇ ਜੀਵ ਨੇ ਉਹਨਾਂ ਦੀ ਅੱਜਕੱਲ ਕੋਈ ਸੁਣਦਾ ਨਹੀਂ ਲੇਕਿਨ ਬੜਾ ਵੱਡਾ ਉਪਰਾਲਾ ਕੀਤਾ ਜਾ ਰਿਹਾ ਸਾਡੇ ਪਿੰਡ ਦੇ ਵਿੱਚ ਅੱਜ ਇਹ ਮਾਮ ਪੱਖ ਸੰਤ ਬਾਬਾ ਤਾਰਾ ਸਿੰਘ ਜੀ ਦੇ ਜੋ ਪਹਿਲਾਂ ਤੋਂ ਹੀ ਸ਼ੁਰੂ ਕੰਮ ਹੋਇਆ ਹੈ ਅੱਜ ਨਵਾਂ ਨਹੀਂ ਕਾਰਜ ਸ਼ੁਰੂ ਕੀਤਾ ਹੈ ਬਾਪੇ ਮੜ ਕੇ ਗਾਂ ਬਾਪੇ ਸੋਖਾ ਸਿੰਘ ਜੀ ਹੋਣੀ ਸਾਰੇ ਜਿੰਨੇ ਇਸੇ ਪ੍ਰਬੰਧ ਦੇ ਕੰਮ ਕਰ ਰਹੇ ਆ ਤੇ ਅੱਗੇ ਕੇਵਲ ਆਂਦੇ ਇਹੋ ਜਿਹੇ ਹੁੰਦੇ ਆ ਪਹੁ ਰਾਜ ਡਿੱਗੀ ਹੁੰਦੇ ਆ ਤੇ ਉਹਨਾਂ ਨੂੰ ਲੱਦ ਕੇ ਰੇੜੇ ਤੇ ਟਾਂਗੇ ਤੇ ਲੱਦ ਕੇ ਵੀ ਅਸੀਂ ਅਡੇਰਿਆਂ ਚ ਲੈ ਆਉਨੇ ਆ ਤੇ ਲਿਆ ਕੇ ਉਹਦਾ ਇਲਾਜ ਕਰਾਈਦਾ ਉਹਨੂੰ 30 ਕੇ ਲਵਾਈਦੇ ਆ ਉਹਨਾਂ ਨੂੰ ਪਾਣੀ ਠੰਡੇ ਪਾਦ ਨਾਲ ਬਹਿਆ ਪਾਣੀ ਪਾਪੋਗੇ ਉਹਦਾ ਜਿੱਤਾ ਲੱਤ ਬੰਨ ਗਏ ਡਾਕਟਰ ਲਿਆ ਕੇ ਉਹਨਾਂ ਜਿਹੜੇ ਆਮ ਪ੍ਰਾਈਵੇਟ ਬੰਦ ਹੁੰਦੇ ਆ ਫੇਰ ਉਹ ਬਾਨਾ ਕੇ ਉਹਨੂੰ ਤਿਆਰ ਕਰਕੇ ਉਹਨਾਂ ਨੂੰ ਇੱਕ ਦੋ ਜੀ ਤਾਂ ਡੰਗਰ ਚਾਹ ਰਹੇ ਉਹਨੇ ਕਿਸ ਨੇ ਕਣ ਕੇ ਛੁੱਟ ਗਏ ਅਸੀਂ ਟਰ ਲੱਦ ਕੇ ਰੇੜੇ ਤੇ ਲਿਆ ਕੇ ਦੇ ਲਤਾਂ ਨੂੰ ਤਾਂ ਵੰਦੀਆਂ ਫੇਰ ਸਾਡੇ ਕੋਲ ਸੂਈ ਗਾਂ ਫੇਰ ਉਹਨੇ ਬਛੀ ਦਿੱਤੀ ਜੀ ਸਾਡੇ ਮੌਜੂਦਾਸੇ ਸਾਡੇ ਕੋਲ ਮਤਲਬ ਵੀ ਇਹ ਜਿੰਨਾ ਪਰਵਕਾਰ ਕਰਦੇ ਆ ਬਾਵੇ ਸੁਖਾ ਸਿੰਘ ਜੀ ਹਣੀ ਬਾਤ ਤਵਾਦ ਹਰ ਕੰਮ ਕੰਮ ਦੇ ਕਰਦੇ ਆ ਕਿਸੇ ਬੰਦੇ ਵੀ ਕੋਈ ਕਸਰ ਨਹੀਂ ਕੋਈ ਰਹਿ ਜਾਂਦੇ ਡੰਗਰਾਂ ਦੀ ਹੋਵੇ ਬੰਦਿਆਂ ਦੀ ਹੋਵੇ ਕੋਈ ਵੀ ਕੋਈ ਵੀ ਸਹੂਲਤ ਹੋਵੇ ਇਸੇ ਇਲਾਕੇ ਦੇ ਵਿੱਚ ਉਹ ਬਾਵੇ ਸੁਖਾਉਂ ਦੇ ਹਿੱਸੇ ਤੇ ਆਈ ਹੋਈ ਆ ਬਾਬਾ ਜੀ ਇਹ ਸੇਵਾ ਜਿਹੜੀ ਇੰਨੀ ਵੱਡੀ ਹੁੰਦੀ ਆ ਚਾਹੇ ਪੈਸਾ ਵੀ ਲੱਗਦਾ ਜਦੋਂ ਇੰਨਾ ਵੱਡਾ ਕੰਮ ਕਰਨਾ ਆਵੇ ਫਿਰ ਸੰਗਤ ਜਿਹੜਾ ਸਹਿਯੋਗ ਕਰਦੀ ਆ ਸੰਗਤ ਬਹੁਤ ਸਹਿਯੋਗ ਕਰਦੀ ਆ ਸੰਗਤ ਅਸਾਂ ਜੋ ਕਰਦੀ ਆ ਫਿਰ ਹੀ ਕਾਰੋਬਾਰ ਹੁੰਦੇ ਆ ਜੇ ਹੁਣ ਕੋਈ ਪੱਠੇ ਨਾ ਪਾਵੇ ਤੇ ਫਿਰ ਬਾਬਿਆਂ ਦੇ ਥੋੜਿਆ ਕਿਵਾਲ ਲੈਣੀ ਸਾਰੇ ਸੰਗਤਾਂ ਦੇ ਕੰਮ ਆਏ ਜੇ ਸਹਿਯੋਗ ਕਰਨਾ ਵਾਂ ਸੰਗਤ ਨੇ ਦੇਣਾ ਵਾਂ ਥੋੜੀ ਪੱਠਾ ਵੀ ਦੇਣਾ ਵਾਂ ਉਤਨਾ ਸਾਰਾ ਕੰਮ ਨਾਲ ਸੰਗਤ ਸਹਿਯੋਗ ਬਹੁਤ ਕਰਦੀ ਆ ਉਹਨਾਂ ਦਾ ਬਹੁਤ ਧੰਨਵਾਦ ਆ ਸਾਰਿਆਂ ਵਾਹਿਗੁਰੂ ਜੀ ਕਾ ਖਾਲਸਾ ਵਾਹਿ ਜੀ ਕੀ ਫਤਿਹ ਮੈਂ ਜੇ ਤੁਹਾਨੂੰ ਇਹਦੀ ਬਾਰੀਕੀ ਦੇ ਅੰਦਰ ਤੁਹਾਨੂੰ ਥੋੜਾ ਦਸੀਏ ਇਹ ਜਿਹੜੀ ਗਊਸ਼ਾਲਾ ਹੈਗੀ ਆ ਇਹਦੇ ਸਾਹਮਣੇ ਇਤਿਹਾਸਿਕ ਹਵੇਲੀ ਸਾਹਿਬ ਜਿਹੜੀ ਬਾਬਾ ਤਾਰਾ ਸਿੰਘ ਜੀ ਨੇ ਇਥੋਂ ਲੰਗਰ ਵੀ ਬਣਾਏ ਤੇ ਜਿੰਨੇ ਵੀ ਮੇਨ ਜਿਹੜਾ ਸੰਪਰਦਾਇ ਦਾ ਮੁੱਢ ਆ ਉਹ ਵੀ ਇਹ ਗਊਸ਼ਾਲਾ ਤੋਂ ਤੇ ਹਵੇਲੀ ਸਾਹਿਬ ਤੋਂ ਲੱਗਿਆ ਤੇ ਕਿਉਂਕਿ ਸਾਡੇ ਪੁਰਖਿਆਂ ਵੱਲੋਂ ਸੇਵਾ ਕੀਤੀ ਗਈ ਸੀ ਇਹ ਇਲਾਕੇ ਚੱਲ ਜੋ ਢੱਟੂਗੜ 300 ਸਾਲ ਪੁਰਾਣੀ ਜਿਹੜੀ ਹਵੇਲੀ ਤੇ ਗਊਸ਼ਾਲਾ ਦੀ ਥਾਇਆ ਜਿਹੜੀ ਇਹ ਸਾਡੇ ਪੁਰਖਿਆਂ ਵੱਲੋਂ ਬਾਬਾ ਜੀ ਨੂੰ ਸੇਵਾ ਦਿੱਤੀ ਗਈ ਸੀ ਤੇ ਇਹੋ ਜੀ ਕੋਈ ਵੀ ਥਾਂ ਨਹੀਂ ਜਿੱਥੇ ਇੱਕ ਗਊਸ਼ਾਲਾ ਆ ਨਾਲ ਬਾਬਾ ਤਾਰਾ ਸਿੰਘ ਜੀ ਨੇ ਇੱਥੇ ਸਰੋਵਰ ਸਾਨੂੰ ਬਣਾ ਕੇ ਦਿੱਤਾ ਜਿਹਦੇ ਉੱਪਰ ਕਰਮਾਜ ਫਲਦਾਰ ਬੂਟੇ ਲੱਗੇ ਨੇ ਅੱਗੇ ਹਵੇਲੀ ਸਾਹਿਬ ਹੈ ਉੱਥੇ ਵੀ ਲੰਗਰ ਚੱਲਦਾ ਤੇ ਨਾਲ ਮੰਦਿਰ ਆ ਤੇ ਮੇਰੇ ਸਾਥ ਦੇ ਨਾਲ ਤੁਸੀਂ ਕਈ ਥਾਵਾਂ ਤੇ ਗਏ ਹੋਗੇ ਪਰ ਕੋਈ ਇਤਿਹਾਸਕ ਤੇ ਰਿਲੀਜੀਅਸ ਥਾਣੀ ਜਿੱਤੇ ਹਿੰਦੂਤਵਾ ਤੇ ਜਿਹੜੇ ਸਿੱਖ ਹੈਗੇ ਦੋਵਾਂ ਦੀ ਸਾਂਝੀ ਗਊਸ਼ਾਲਾ ਆ ਸੰਤ ਬਾਬਾ ਸੁਖਾ ਸਿੰਘ ਜੀ ਦੇ ਜਿਹੜੇ ਉਹਨਾਂ ਦੀ ਜਿਹੜੀ ਦਿਸ਼ਾ ਨਿਰਦੇਸ਼ ਤੇ ਕਦਮਾ ਹੈ ਇਹ ਗਊਸ਼ਾਲਾ ਥੋੜੇ 2014-15 ਦੇ ਆਸ-ਪਾਸ ਖੁੱਲੀ ਗਈ ਸੀ ਸਾਰੀ ਦੀ ਜਿਹੜੀ ਸਾਰੀ ਥਾ ਬਾਬਾ ਜੀ ਨੇ ਦਿੱਤੀ ਜੇ ਇੱਥੇ ਟੀਨ ਪਏ ਨੇ ਜੋ ਵੀ ਸੇਵਾ ਉਹ ਬਾਬਾ ਸੁਖਾ ਸਿੰਘ ਜੀ ਨੇ ਕੀਤੀ ਮੌਜੂਦਾ ਜਿਹੜੇ ਇੱਥੋਂ ਦੇ ਮੁਖੀ ਨੇ ਬਾਬਾ ਜਰਨੈਲ ਸਿੰਘ ਜੀ ਉਹ ਬਜ਼ੁਰਗ ਵੇਲੇ ਬਿਰਦ ਬਿਰਦ ਉਹਨਾਂ ਦੀ ਉਮਰ ਹੈ 60-70 ਸਾਲ ਉਹਦੇ باوجود ਦਿਨ ਰਾਤ ਖੁੰਡਾ ਲੈ ਕੇ ਉਹਨਾਂ ਨੂੰ ਲੱਤ ਦੇ ਅੰਦਰ ਵੀ ਪ੍ਰੋਬਲਮ ਦਿਨ ਰਾਤ 100 ਤੋਂ ਵੱਧ ਇੱਥੇ ਗਾਇਆ ਡੰਗਰ ਜੇ ਦੀ ਐਵਰੀਡੇ ਸੇਵਾ ਚਲੰਦਿਆ ਬਾਬਾ ਸੁਖਾ ਸਿੰਘ ਜੀ ਨੇ ਕਿਉਂਕਿ ਮੈਨੂੰ ਬੋਲਿਆ ਕਿ ਬਾਬਾ ਜੀ ਬਜ਼ੁਰਗ ਨੇ ਤੇ ਤੁਸੀਂ ਇਤੋਂ ਦੀ ਇੰਚਾਰਜ ਬਣਾਓ ਤੇ ਇੱਥੇ ਜਿਹੜੀ ਸੇਵਾ ਆ ਕਰਾਓ ਨਾਲ ਸਾਡੇ ਜਿਹੜੇ ਸਰਪੰਚ ਸਾਹਿਬ ਨੇ ਬਲਕਾਰ ਸਿੰਘ ਜੀ ਲਾਡੀ ਇਹਨਾਂ ਦਾ ਵੀ ਵਧੀਆ ਸਹਿਯੋਗ ਹੈ ਇਹਨਾਂ ਨੇ ਕਿਉਂਕਿ ਜਦੋਂ ਜਿਹੜੇ ਮੌਜੂਦਾ ਮੰਤਰੀ ਲਾਲਜੀਤ ਸਿੰਘ ਭੋਲਰ ਜਦੋਂ ਉਹ ਆਣ ਕੇ ਉਹਨਾਂ ਵੱਲੋਂ ਵੀ ਇੱਕ ਫੰਕਸ਼ਨ ਆਗਰੈਂਸ ਕਰਾਣਾ ਤੇ ਇੱਥੇ ਲਈ ਗ੍ਰਾਂਟ ਤੇ ਜਿਹੜੀ ਸੇਵਾ ਕਰਾਈ ਜਾਏਗੀ ਤੇ ਬਾਬਾ ਸੁਖਾ ਸਿੰਘ ਜੀ ਨੇ ਸਾਨੂੰ ਇਹ ਵੀ ਦਿੱਤਿਆ ਕਿ ਘੱਟੋ ਘੱਟ 100 ਕਿ ਡੰਗਰ ਸਾਡੇ ਕੋਲ ਇੱਥੇ ਹੈਗਾ ਅਵਾਰਾਗਾ ਤੇ ਸਾਡੇ ਜਿੰਨੇ ਦੇ ਜਿੰਨੇ ਗੁਰਦੁਆਰੇ ਨੇ ਭਾਵੇਂ ਤੁਸੀਂ ਉਹਨੂੰ ਕੀ ਕਹਿੰਦੇ ਛਪਰੀ ਸਾਹਿਬ ਚਲਜੋ ਭਾਵੇਂ ਬਾਬੇ ਰਾਮ ਸਿੰਘ ਜੀ ਦੇ ਗੁਰਪ੍ਰੀਤ ਸਾਹਿਬ ਚਲਜੋ ਜਿੱਥੇ ਵੀ ਉਥੇ ਸਾਰਿਆਂ ਦੇ ਡੰਗਰ ਨੇ ਨਾਲ ਦੀ ਨਾਲ ਜਿਹੜੇ ਊਠ ਕੈਮਲ ਉਹ ਵੀ ਹੈਗੇ ਨੇ ਤੇ ਜਿਹੜੇ ਘੋੜੇ ਨੇ ਬਾਬੇ ਰਾਮ ਸਿੰਘ ਜੀ ਦਾ ਦਲ ਉਹਦੀ ਵੀ ਸੇਵਾ ਸੋ ਇਹ ਦਿਖਾਉਂਦਾ ਕਿ ਬਾਬਾ ਜੀ ਕਰ ਇਨਸਾਨੀ ਜਿਹੜੇ ਪਸ਼ੂ ਤੇ ਜਾਨਵਰ ਪ੍ਰਤੀ ਉਹਨਾਂ ਦੇ ਬੜੇ ਜਾਗਰੂਕ ਨੇ ਤੇ ਉਹਨਾਂ ਦੀ ਸੇਵਾ ਵੀ ਸਾਨੂੰ ਦਿੱਤੀ ਇਹਦੇ ਪੱਕੀ ਸਾਨੂੰ ਕੀਤੀ ਆ ਭਾਵੇਂ 100 ਦਾ ਡੰਗਰ ਸਾਡੇ ਕੋਲ ਹੈਗਾ ਹੀ ਹੈਗਾ ਭ ਜੇ ਥਾ ਵੀ ਹੋਰ ਖਰੀਦਣੀ ਵੀ ਗਊਸ਼ਾਲਾ ਵੱਡੀ ਚੌੜੀ ਕਰਨੀ ਵੀ ਉਹ ਵੀ ਬਾਬਿਆਂ ਨੇ ਸਾਨੂੰ ਪੱਕਾ ਕੀਤਾ ਕਿ ਅਸੀਂ ਕਰਕੇ ਦਵਾਗੇ ਪਰ ਕਿਸੇ ਵੀ ਹੱਦ ਤੇ گاਵਾ ਦੀ ਜਿਹੜੀ ਲਵਾਰਸ गावा ਉਹਨਾਂ ਦੀ ਸੇਵਾ ਕਰੋ ਜੇ ਸੜਕ ਤੇ ਹਾਈਵੇ ਦੇ ਕਿਤੇ ਮਿਲ ਜਾਓ ਉਹਨਾਂ ਨੇ ਸਾਨੂੰ ਹੁਕਮ ਕੀਤਾ ਉਸੇ ਵੇਲੇ ਤੁਸੀਂ ਚੁੱਕ ਕੇ ਲਿਆਉਣੀ ਉਹਦੀ ਸੇਵਾ ਕਰਨੀ ਟੀਕੇ ਦੀ ਜਿਹੜੀ ਦਵਾਈ ਦੀ ਜੇ ਪੈਸੇ ਚਾਹੀਦੇ ਕੋਈ ਰਾਸ਼ਨ ਚਾਹੀਦਾ ਲੰਗਰਬਾਨੀ ਦਾ ਸਾਰੇ ਬਾਬਾ ਜੀ ਲੋ ਸਾਨੂੰ ਮਹੱਈਆ ਕਰਾਇਆ ਜਾ ਰਹੇ ਤੇ ਅਸੀਂ ਫਿਰ ਤੋਂ ਜਿਹੜੇ ਸਾਡੇ ਡਾਕਟਰ ਸਾਹਿਬਾਨ ਆਏ ਨੇ ਪੰਜਾਬ ਗਵਰਨਮੈਂਟ ਵੱਲੋਂ ਉਹਨਾਂ ਦਾ ਹੀ ਤਹਿ ਦਿਲੋਂ ਧੰਨਵਾਦ ਕਰਦੇ ਆ ਜਿਨ੍ਹਾਂ ਨੇ ਆ ਕੇ ਸਾਨੂੰ ਦਵਾਈਆਂ ਮੁਹੱਈਆ ਕਰੇ ਤੇ ਸੰਗਤ ਨੂੰ ਇੱਕੋ ਬੇਨਤੀ ਕਰਾ ਕੇ ਤਨੋਂ ਮਨੋਂ ਤੁਹਾਨੂੰ ਆ ਕੇ ਜਿੰਨੀ ਤੁਸੀਂ ਭਾਵੇਂ ਥੋੜੇ ਜੇ ਇੱਕ ਬੁੱਕ ਪੱਠਿਆ ਦੀ ਵੀ ਪਾ ਸਕਦੇ ਥੋੜੀ ਗੁੜ ਦੀ ਵੀ ਪਾ ਸਕਦੇ ਉਹ ਵੀ ਕਰੋ ਤੇ ਇਹਨਾਂ ਬੇਜਵਾਨਾਂ ਦੀ ਸਹਾਇਤਾ ਕਰੋ ਤੁਹਾਡਾਂ ਅੰਤੇ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹਾਂਜੀ ਬੰਸਰ ਕੀ ਕਹਿਣਾ ਚਾਹੁੰਦੇ ਆ ਅੱਜ ਬੜਾ ਵੱਡਾ ਉਪਰਾਲਾ ਕੀਤਾ ਗਿਆ ਜੀ ਤੁਹਾਡੇ ਨਗਰ 'ਚ ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਜੀ ਕ ਜਿਹੜੀ ਗਊਸ਼ਾਲਾ 12-13 ਸਾਲ ਤੋਂ ਚੱਲ ਰਹੀ ਆ ਲੇ ਗਊਸ਼ਾਲਾ ਜਿਹੜੀ ਰਜਿਸਟਰਡ ਹੋਈ ਆ ਮੈਂ ਪਹਿਲਾਂ ਵੀ ਬੇਨਤੀ ਕੀਤੀ ਸੀ ਸ੍ਰਿਹਾਲੀ ਨਗਰ ਦੇ ਨਿਵਾਸੀਆਂ ਨੂੰ ਤੇ ਇਲਾਕੇ ਦੇ ਨਿਵਾਸੀਆਂ ਨੂੰ ਵੀ ਸਭ ਤੋਂ ਵੱਡਾ ਜਿਹੜਾ ਦਾਨ ਆ ਉਹ ਗਊਸ਼ਾਲਾ ਦੇ ਵਿੱਚ ਹੁੰਦਾ ਤੇ ਆਪਾਂ ਸਾਰੀ ਸੰਗਤ ਨੂੰ ਬੇਨਤੀ ਕਰਦੇ ਆਂ ਵੀ ਜਿਹੜੀ ਗਊਸ਼ਾਲਾ ਸ੍ਰਿਹਾਲੀ ਸਾਹਿਬ ਚੱਲ ਰਹੀ ਆ ਵੀ ਵੱਧ ਚੜ ਕੇ ਜਿੰਨਾ ਵੀ ਤਿਲ ਫੁਲ ਕਿਸੇ ਕੋ ਬਣਦਾ ਵਾ ਅੱਠੇ ਤੇ ਜੋ ਵੀ ਖਾਦ ਫੀਡ ਜਿੰਨਾ ਵੀ ਬਾ ਚੜ ਕੇ ਆਪਾਂ ਇੱਥੇ ਦੇ ਕੇ ਜਾਈਏ ਜੋ ਕਿ ਬਾਬੇ ਜੀ ਅੱਗੇ ਬੜੀ ਸੇਵਾ ਕਰਦੇ ਆ ਤੇ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਆਪਣਾ ਵੀ ਫਰਜ਼ ਬਣਦਾ ਵੀ ਆਪਣੇ ਪਿੰਡ ਜਾ ਕੇ ਸੇਵਾ ਕਰਨ ਦਾ ਤੇ ਆਪਾਂ ਵੀ ਇਹਨਾਂ ਦਾ ਸਾਥ ਦੇਈਏ ਤੇ ਮੇਰੀ ਇਹ ਸਾਰੀ ਸੰਗਤ ਨੂੰ ਫਿਰ ਦੁਬਾਰਾ ਬੇਨਤੀ ਆ ਵੀ ਜਿੰਨੀ ਵੀ ਸੇਵਾ ਕਰ ਸਕਦੇ ਹੋ ਆ ਕੇ ਪੱਠੇ ਤੂੜੀ ਜੋ ਵੀ ਸੇਵਾ ਕਰ ਸਕਦੇ ਜੀ ਜਾਂ ਆਪਣਾ ਕੋਈ ਸਰਦਾਰ ਬਣਦਾ ਪੈਸੀ ਇਹ ਦੇ ਕੇ ਜਾਓ ਕਿਉਂਕਿ ਬਾਬਾ ਜੀ ਜਿਹੜੇ ਗਊਆਂ 100 150 ਗਊਆਂ ਸੰਭਾਲਦੇ ਆ ਤੇ ਇਹਨਾਂ ਦਾ ਗਾਂ ਇਸੇ ਤਰ੍ਹਾਂ ਚੱਲਦਾ ਰਹੇ